ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ। ਅਕਾਲ ਪੁਰਖ ਪਰਮਾਤਮਾ ਨੇ ਪਹਿਲੀ ਵਾਰ ਇਸ ਮਾਤ ਲੋਕ ਦੇ ਵਿੱਚ ਸਵੈਮ ਆਪ ਕਿਰਪਾ ਕੀਤੀ। ਪਿੱਛੇ ਜਿੰਨਾ ਵੀ ਸਮਾਂ ਬੀਤਿਆ, ਉਸ ਸਮੇਂ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਨੇ ਤੇਈ ਅਵਤਾਰ, ਤਿੰਨ ਪੈਗੰਬਰ, ਦਸ ਗੁਰੂ ਸਾਹਿਬਾਨਾਂ ਨੂੰ ਧਰਤੀ ਤੇ ਭੇਜਿਆ। ਔਰ ਤੇਈ ਅਵਤਾਰ ਆਏ, ਉਹਨਾਂ ਨੇ ਆਪਣਾ ਅਲੱਗ-ਅਲੱਗ ਨਾਮ ਤੋਂ ਜਾਗਰੂਕ ਕੀਤਾ, ਅਸੂਲ ਦਿੱਤੇ। ਤੇਈ ਅਵਤਾਰ ਆਏ, ਸੋਰੀ ਤਿੰਨ ਪੈਗੰਬਰ ਆਏ, ਉਹਨਾਂ ਨੇ ਅਲੱਗ-ਅਲੱਗ ਨਾਮਾਂ ਤੋਂ ਜਾਗਰੂਕ ਕੀਤਾ ਉਸ ਅਕਾਲ ਪੁਰਖ ਦੇ ਬਾਰੇ 'ਚ। ਦਸ ਗੁਰੂ ਸਾਹਿਬਾਨ ਆਏ, ਉਹਨਾਂ ਨੇ ਵੀ ਆ ਕੇ ਜਾਗਰੂਕ ਕੀਤਾ, ਉਸ ਅਕਾਲ ਪੁਰਖ ਦੀ ਅੱਗੇ ਗੱਲ ਕੀਤੀ। ਗੱਲ ਕਲਯੁਗ ਦੀ ਇੱਥੇ ਵੀਰ ਕਰਦੇ ਸਨ ਕਿ ਕਲਯੁਗ ਹੈ ਕੀ ਹੈ। ਕਲਯੁਗ ਹਰ ਇੱਕ ਇਨਸਾਨ ਦੇ ਅੰਦਰ ਆ। ਕਲਯੁਗ ਆਪਾਂ ਕਿਸੇ ਹੋਰ ਦੇ ਅੰਦਰ ਲੱਭਦੇ ਹਾਂ, ਪਰ ਕਲਯੁਗ ਹਰ ਇੱਕ ਪ੍ਰਾਣੀ ਦੇ ਅੰਦਰ, ਜਿਹੜਾ ਆਪਾਂ ਕਿਸੇ ਦੀ ਗੱਲ ਨੂੰ ਨਹੀਂ ਮੰਨਦੇ, ਜਿਹੜੇ ਆਪਾਂ ਉਸ ਅਕਾਲ ਪੁਰਖ ਦੇ ਅਸੂਲਾਂ ਤੇ ਨਹੀਂ ਚੱਲਦੇ, ਉਹਨੂੰ ਕਲਯੁਗ ਕਿਹਾ ਜਾਂਦਾ ਹੈ। ਇਸ ਕਲਯੁਗ ਨੂੰ ਖਤਮ ਕਰਨ ਵਾਸਤੇ ਹੀ ਗੋਬਿੰਦ ਪਾਤਸ਼ਾਹ ਜੀ ਨੇ ਆਪਣਾ ਛੇ ਪੋਹ ਸੱਤ ਪੋਹ ਦੀ ਰਾਤ ਨੂੰ ਇਹ ਆਪਣਾ ਸਰਬੰਸ ਵਾਰਿਆ। ਕਲਯੁਗ ਦੀ ਆਯੂ ਨੂੰ ਖਤਮ ਕਰਨ ਵਾਸਤੇ ਹੀ ਉਸ ਅਕਾਲ ਪੁਰਖ ਪਰਮਾਤਮਾ ਨੇ ਮਾਤ ਲੋਕ ਦੇ ਵਿੱਚ ਇਹ ਖੇਡ ਕੀਤੀ।
ਗੋਬਿੰਦ ਪਾਤਸ਼ਾਹ ਜੀ ਦਾ ਸਰਬੰਸ ਵਾਰਨ ਦੇ ਨਾਲ ਹੀ ਚਾਰ ਲੱਖ ਬੱਤੀ ਹਜ਼ਾਰ ਦੀ ਜਿਹੜੀ ਆਯੂ ਜੀ ਉਹ ਨਾਲ ਦੀ ਨਾਲ ਖਤਮ ਕੀਤੀ। ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਦੇ ਵਿੱਚ ਇੱਕ ਇੱਕ ਲੱਖ ਆਯੂ ਜਿਹੜੀ ਉਹ ਸਮਾਪਤ ਕੀਤੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਜਦੋਂ ਧਰਨੀ ਤੇ ਡਿੱਗਾ, ਉਸ ਵੇਲੇ ਪੱਚੀ ਹਜ਼ਾਰ ਸਾਲ ਵੀ ਆਯੂ ਹੈ ਜਿਹੜੀ ਉਹ ਖਤਮ ਕੀਤੀ ਅਕਾਲ ਪੁਰਖ ਨੇ। ਚਾਰ ਲੱਖ ਪੱਚੀ ਹਜ਼ਾਰ ਆਯੂ ਜਿਹੜੀ ਚਾਰ ਬੱਤੀਆਂ ਚੋਂ ਚਾਰ ਪੱਚੀ ਜਿਹੜੀ ਸੀ ਉਹ ਅਕਾਲ ਪੁਰਖ ਨੇ ਸਵੈਮ ਕੀਤੀ। ਸੰਸਾਰ ਇਹ ਗੱਲ ਕਰਦਾ ਹੈ ਕਿ ਹਲੇ ਕਲਯੁਗ ਦੀ ਆਯੂ ਬਹੁਤ ਲੰਬੀ ਹੈ। ਚਾਰ ਲੱਖ ਬੱਤੀ ਹਜ਼ਾਰ ਕਲਯੁਗ ਦੀ ਆਯੂ ਹੈ ਜਿਹੜੀ ਇਹ ਸੀ, ਹੁਣ ਨਹੀਂ, ਕਿਉਂਕਿ ਜਿੰਨੇ ਵੀ ਗ੍ਰੰਥ ਆ, ਜਿੰਨੇ ਵੀ ਸ਼ਾਸਤਰ ਆ, ਪੀਰ ਪੈਗੰਬਰ ਰਹਿਬਰ ਧਰਤੀ ਤੇ ਆਏ, ਉਹ ਇਸ ਅਕਾਲ ਪੁਰਖ ਦੀ ਖੇਡ ਦੇ ਬਾਰੇ ਚ ਹੀ ਦੱਸ ਕੇ ਗਏ, ਪਰ ਇਸ ਦੀ ਕਿਸੇ ਨੇ ਸਾਰ ਨਹੀਂ ਪਾਈ। ਜੇ ਤੇ ਅਵਤਾਰ ਆਏ ਤਾਂ ਉਸ ਵੇਲੇ ਚੰਦ ਭਗਤਾਂ ਨੂੰ ਹੀ ਸਾਰ ਪਈ, ਜੇ ਤਿੰਨ ਪੈਗੰਬਰ ਆਏ ਤਾਂ ਉਸ ਵੇਲੇ ਵੀ ਚੰਦਾਂ ਨੂੰ ਸਾਰ ਪਈ, ਤੇ ਜੇ ਨਾਨਕ ਪਾਤਸ਼ਾਹ ਜੀ ਆਏ, ਸੰਸਾਰ ਨੇ ਉਸ ਨੂੰ ਕਰਾਈਆ ਕਿਹਾ, ਕਿਸ ਨੇ ਕੁਛ ਕਿਹਾ, ਕਿਸ ਨੇ ਕੁਛ ਕਿਹਾ, ਤਾਂ ਕੁਛ ਨੂੰ ਹੀ ਨਾਨਕ ਪਾਤਸ਼ਾਹ ਦੀ ਸਾਰ ਪਈ। ਇਸੇ ਤਰ੍ਹਾਂ ਉਹ ਅਕਾਲ ਪੁਰਖ ਪਰਮਾਤਮਾ ਨੇ ਪਹਿਲੀ ਵਾਰ ਇਹ ਮਾਤ ਲੋਕ 'ਚ ਖੇਡ ਕੀਤੀ। ਜਦੋਂ ਮਾਤਾ ਅਜੀਤ ਕੌਰ ਜੀ ਨੂੰ ਇਸ ਸਰਬੰਸ ਦੇ ਬਾਰੇ ਜਾਗਰੂਕ ਕੀਤਾ ਗੋਬਿੰਦ ਪਾਤਸ਼ਾਹ ਜੀ ਨੇ, ਉਸ ਵੇਲੇ ਮਾਤਾ ਅਜੀਤ ਕੌਰ ਜੀ ਨੇ ਇਹ ਗੱਲ ਕਹੀ, ਗੋਬਿੰਦ ਜਾਂ ਤਾਂ ਇਸ ਭਾਣੇ ਨੂੰ ਟਾਲ ਦੋ ਜਾਂ ਤਾਂ ਫਿਰ ਮੇਰਾ ਸਰੀਰ ਛਡਵਾ ਦਿਓ। ਤਾਂ ਗੋਬਿੰਦ ਪਾਤਸ਼ਾਹ ਜੀ ਨੇ ਕਿਹਾ ਕਿ ਭਾਣਾ ਤਾਂ ਨਹੀਂ ਟਲ ਸਕਦਾ, ਪਰ ਆਪ ਜੀ ਦਾ ਸਰੀਰ ਜ਼ਰੂਰ ਮੈਂ ਛੁਡਾ ਦਿਆਂਗਾ। ਮਾਤਾ ਅਜੀਤ ਕੌਰ ਜੀ ਦਾ ਸਰੀਰ ਛੁਡਵਾਇਆ। ਫਿਰ ਮਾਤਾ ਗੁਜਰ ਕੌਰ ਜੀ ਨੂੰ ਵੀ ਇਹ ਜਦੋਂ ਗੱਲ ਦੱਸੀ ਤਾਂ ਮਾਤਾ ਗੁਜਰ ਕੌਰ ਜੀ ਨੇ ਵੀ ਇਸ ਗੱਲ ਦਾ ਹਾੜਾ ਕੱਢਿਆ। ਕੀ ਕਿਹਾ? ਉਸ ਵੇਲੇ ਜਿਹੜੀਆਂ ਇਹ ਲਿਖਤਾਂ ਵੀਰ ਇੱਥੇ ਪੜ੍ਹ ਕੇ ਜਾ ਰਹੇ ਸਨ, ਜਿਹੜੇ ਵੀ ਵੀਰ ਇੱਥੇ ਆ ਰਹੇ ਨਾ, ਇਹ ਕੋਈ ਕਥਾ ਕਰਕੇ ਨਹੀਂ ਜਾ ਰਹੇ, ਇਹ ਕੋਈ ਆਪਣੇ ਘਰ ਤੋਂ ਲਿਖਤੀਆਂ ਲੈ ਕੇ ਨਹੀਂ ਆ ਰਹੇ, ਇਹ ਉਹ ਨਿਰ ਅੱਖਰ ਹਰਵਾਣੀਆਂ ਜਿਹੜੀਆਂ ਉਸ ਵੇਲੇ ਨਿਰ ਅੱਖਰੀਆਂ ਜਿਹੜੀਆਂ ਗੱਲਾਂ ਬਾਤਾਂ ਪੀਰਾਂ ਪੈਗੰਬਰਾਂ ਦੀਆਂ ਹੋਈਆਂ, ਉਸ ਪਰਮਾਤਮਾ ਨੇ ਆ ਕੇ ਅੱਖਰੀ ਕੀਤੀਆਂ। ਅੱਖਰੀ ਮਤਲਬ ਆ ਕੇ ਲਿਖਵਾਈਆਂ ਕਿ ਉਸ ਵੇਲੇ ਕੀ ਬਚਨ ਬਲਾਸ ਹੋਏ ਸੀਗੇ। ਚਮਕੌਰ ਦੀ ਗੜੀ ਦੇ ਵਿੱਚ ਜਦੋਂ ਉਹ ਬੱਚੇ ਨੀਹਾਂ ਹੇਠ ਚਿਣਨ ਲੱਗੇ, ਮੈਂ ਦੋ ਕੁ ਲਾਈਨਾਂ ਆਪ ਜੀ ਨਾਲ ਸਾਂਝੀ ਕਰਾਂਗਾ। ਵੀਰ ਨੇ ਵੈਸੇ ਲਿਖਤ ਪੜ੍ਹੀ, ਸੋਰੀ ਫਤਿਹਗੜ੍ਹ ਸਾਹਿਬ।
ਵੀਰ ਨੇ ਲਿਖਤ ਪੜ੍ਹੀ ਤੇ ਵੀਰ ਨੇ ਪਹਿਲਾਂ ਦੱਸਿਆ ਸੀ ਕਿ ਇੱਥੇ ਆਪਣਾ ਸੁਰਤ ਕਰਕੇ ਬੈਠੇ ਹੋ। ਇੱਕ ਸਿੱਖ ਦੀ ਡੈਫੀਨੇਸ਼ਨ ਕੀ ਹੁੰਦੀ ਹੈ? ਅਸੀਂ ਦਿਨ ਦਿਹਾੜੇ ਸਾਰੇ ਮਨਾਉਂਦੇ ਆ, ਪਰ ਅਸਲ ਦੇ ਵਿੱਚ ਜੇ ਸਿੱਖ ਬਣੇ, ਆਓ ਆਪਾਂ ਚਾਰ ਲਾਈਨਾਂ ਸਰਵਣ ਕਰ ਲਈਏ। ਜਦੋਂ ਗੁਰੂ ਅਰਜਨ ਪਾਤਸ਼ਾਹ ਜੀ ਤੱਤੀ ਲੋਅ ਤੇ ਬੈਠੇ, ਤੱਤੀ ਲੋਅ ਤੇ ਬੈਠ ਕੇ ਕਿੱਥੇ ਚਲੇ ਗਏ? ਰਾਵੀ ਦੇ ਕੰਢੇ। ਉਸ ਵੇਲੇ ਜਦ ਰਾਵੀ ਦੇ ਕੰਢੇ ਗਏ, ਉਸ ਵੇਲੇ ਰਾਵੀ ਨੇ ਅਰਜਨ ਪਾਤਸ਼ਾਹ ਤੋਂ ਫੀਸ ਮੰਗ ਲਈ, ਜੇ ਤੂੰ ਆਇਆ ਹੈ, ਕੁਛ ਦੇ ਕੇ ਜਾਵੀਂ ਮੈਨੂੰ। ਤਾਂ ਉਸ ਵੇਲੇ ਰਾਵੀ ਨੇ ਕੀ ਬਿਆਨ ਕੀਤਾ, ਚੰਦ ਲਾਈਨਾਂ ਸਰਵਣ ਕਰਿਓ। ਕੀ ਦੱਸਿਆ ਅਰਜਨ ਪਾਤਸ਼ਾਹ ਜੀ ਨੇ? ਜਦੋਂ ਬੱਚਿਆਂ ਦਾ ਮਾਤਾ ਗੁਜਰ ਕੌਰ ਜੀ ਦੇ ਨਾਲ ਜਦੋਂ ਵਿਛੋੜਾ ਹੋ ਗਿਆ, ਮਾਤਾ ਗੁਜਰ ਕੌਰ ਜੀ ਕਹਿੰਦੇ ਨੇ, ਬੱਚਿਓ ਮੈਨੂੰ ਅੱਜ ਖੁਸ਼ੀ, ਅੱਜ ਮੈਨੂੰ ਖੁਸ਼ੀ ਹੋਈ ਬੱਚਿਓ, ਮੈਂ ਬਿਨਾਂ ਗੋਬਿੰਦ ਤੋਂ ਤੁਹਾਡੀ ਕੀਤੀ ਸ਼ਾਦੀ। ਅਸੀਂ ਦਿਹਾੜੇ ਮਨਾਈ ਜੰਨੇ ਆ, ਪਰ ਇਸ ਤੇ ਖਰੇ ਨਹੀਂ ਅਸੀਂ ਉਤਰਦੇ ਕਿ ਸਾਨੂੰ ਕਹਿ ਕੇ ਕੀ ਗਏ ਦਸ ਗੁਰੂ ਸਾਹਿਬਾਨ। ਸਿੱਖ ਕਿਸ ਤਰ੍ਹਾਂ ਦਾ ਬਣਦਾ? ਕੀ ਕਿਹਾ? ਗੋਬਿੰਦ ਤੋਂ ਤੁਹਾਡੀ ਕੀਤੀ ਸ਼ਾਦੀ, ਲਾੜੀ ਮੌਤ ਨਾਲ ਪਰਨਾਈ ਆ। ਬੱਚਿਆਂ ਕੀ ਕਿਹਾ? ਬੱਚਿਆਂ ਕਿਹਾ ਧੰਨ ਧੰਨ ਵਡਿਆਈ ਤੇਰੀ ਅੰਮਾ, ਅਗਮੜੀ ਸੀਸ ਨਿਵਾਈ ਆ। ਉਹਦੇ ਭੈ ਦੇ ਵਿੱਚ ਚਲੇ ਗਏ। ਪਰ ਗੁਰਸਿੱਖ ਉਹ ਹੁੰਦਾ ਜਿਹੜਾ ਭੈ ਦੇ ਵਿੱਚ ਰਹੇ, ਅਕਾਲ ਪੁਰਖ ਦੇ ਭੈ ਦੇ ਵਿੱਚ ਹੋਵੇ, ਔਰ ਇੱਕ ਅਕਾਲ ਪੁਰਖ ਨੂੰ ਹੀ ਮੰਨਣ ਵਾਲਾ ਉਹ ਗੁਰਸਿੱਖ ਹੁੰਦਾ ਹੈ। ਜਦੋਂ ਅਨੰਦਪੁਰ ਕਿਲਾ ਛੱਡਿਆ, ਉਸ ਵੇਲੇ ਕੀ ਬਚਨ ਬਿਲਾਸ ਹੋਏ, ਧਿਆਨ ਦਿੰਦੇ ਰਹੋ। ਮਾਤਾ ਗੁਜਰ ਕੌਰ ਜੀ ਕੀ ਕਹਿੰਦੇ ਹਨ? ਗੁਜਰੀ ਕਿਹਾ ਗੋਬਿੰਦ ਪਾਤਸ਼ਾਹ ਜੀ ਨੂੰ, ਕੀ ਕਹਿੰਦੇ ਹਨ? ਮੇਰੇ ਅੰਦਰ ਪੈਂਦਾ ਹੋਲ। ਕਿਆ ਸਾਡੇ ਅੰਦਰ ਹੋਲ ਪੈਂਦਾ ਅਕਾਲ ਪੁਰਖ ਦਾ? ਨਹੀਂ। ਹੌਲੀ ਹੌਲੀ ਦਿਆਂ ਜਨਾਈਆ, ਗੋਬਿੰਦ ਕਿਹਾ ਮੇਰਾ ਪੁਰਖ ਨਾਲ ਕੌਲ, ਮੇਰਾ ਤਾਂ ਉਸ ਨਾਲ ਕੌਲ ਕਰਾਰ ਹੋ ਗਿਆ। ਮਾਤਾ ਤੂੰ ਨਾ ਬਣ ਅਨਭੋਲ, ਅਗਲੀ ਅੱਖ ਖੁਲਾਈਆ।
ਮੇਰਾ ਵਿਗੜਿਆ ਨਹੀਂ ਕੁਝ ਰਤੀ ਚੌਲ। ਉਸ ਦਾ ਕੀ ਵਿਗੜਿਆ? ਵਿਗੜਿਆ ਤਾਂ ਪੰਜ ਤੱਤ ਜੀਵ ਦਾ, ਜਿਹੜਾ ਉਸ ਦੇ ਹੁਕਮ ਨੂੰ ਨਹੀਂ ਮੰਨ ਰਿਹਾ। ਮੇਰਾ ਵਿਗੜਿਆ ਨਹੀਂ ਕੁਝ ਰਤੀ ਚੌਲ, ਕੋਟਾਂ ਗੁਣਾ ਬਹੁਤਾ ਨਜ਼ਰੀ ਆਈਆ। ਹੁਣ ਮੈਂ ਸਿਰਫ ਪੰਜਾਂ ਨੂੰ ਦੇ ਕੇ ਜਾਣੀ ਪੌਲ। ਪੰਜ ਪ੍ਰਵਾਨ ਕੀਤੇ ਸਨ, ਬਾਕੀ ਬਾਕੀ ਆਏ ਤਾਂ ਗਏ। ਹੁਣ ਮੈਂ ਹੁਣ ਮੈਂ ਸਿਰਫ ਪੰਜਾਂ ਨੂੰ ਦੇ ਕੇ ਜਾਣੀ ਪੌਲ। ਜਿਸ ਵੇਲੇ ਸ਼੍ਰੀ ਭਗਵਾਨ ਨਾਲ ਮਿਲ ਕੇ ਆਵਾਂ ਭਗਤਾਂ ਕੋਲ। ਇਹ ਅੱਜ ਇਸ ਦਾਖਾ ਪਿੰਡ ਦੇ ਵਿੱਚ ਜੇ ਦੋ ਪਰਿਵਾਰ ਆ, ਤੇ ਅੱਜ ਕੋਲ ਇਕਰਾਰ ਉਸ ਗੋਬਿੰਦ ਪਾਤਸ਼ਾਹ ਜੀ ਨੇ ਪੂਰਾ ਕੀਤਾ। ਇਹ ਸਿੱਖ ਜੇ ਜਦ ਗੋਬਿੰਦ ਪਾਤਸ਼ਾਹ ਜੀ ਦੇ ਵਿਛੜੇ ਸਿੱਖ ਸੀ, ਉਹ ਆ ਕੇ ਮਿਲਿਆ, ਬਾਕੀ ਕਿਉਂ ਨਹੀਂ ਮਿਲਿਆ? ਬਾਕੀ ਪੂਰਾ ਪਿੰਡ ਵਸਦਾ। ਜਿਸ ਵੇਲੇ ਸ਼੍ਰੀ ਭਗਵਾਨ ਨਾਲ ਮਿਲ ਕੇ ਆਵਾਂ ਭਗਤਾਂ ਕੋਲ, ਨੇੜੇ ਹੋ ਕੇ ਦਰਸ ਦਿਖਾਈਆ। ਫਿਰ ਮੈਂ ਨੇੜੇ ਹੋ ਕੇ ਉਹਨਾਂ ਨੂੰ ਆਪਣਾ ਦਰਸ ਦੇਵਾਂਗਾ। ਗੁਜਰੀ ਕਿਹਾ ਮੈਨੂੰ ਕੁਝ ਹੋ ਗਿਆ ਸੰਸਾਰ, ਸਹਿਜ ਨਾਲ ਸੁਣਾਈਆ। ਗੋਬਿੰਦ ਮੈਨੂੰ ਐ ਜਾਪਿਆ, ਮੇਰਾ ਵਿਛੜ ਜਾਣਾ ਵੰਸਾ। ਸਰਵੰਸ ਸੰਗ ਨਾ ਕੋਇ ਨਿਭਾਈਆ। ਗੋਬਿੰਦ ਕਿਹਾ ਇਹ ਮੇਰੇ ਸਾਹਿਬ ਦੀ ਬੰਤਾ। ਕੀ ਹੋ ਗਿਆ ਮਾਤਾ ਜੇ ਵਿਛੜ ਜਾਣਾ ਤੇ ਇਹ ਕਿਸ ਦੀ ਬਣਤ ਆ? ਮੇਰੇ ਸਾਹਿਬ ਅਕਾਲ ਪੁਰਖ ਦੀ, ਜਿਸ ਦੀ ਸਮਝ ਕੋਈ ਨਾ ਪਾਈਆ। ਕੋਟਨ ਕੋਟ ਬਾਰ ਮੈਂ ਆਇਆ ਵਿੱਚ ਜਨਤਾ ਜਗਤ ਜੀਵ ਵੇਖ ਵਿਖਾਈਆ। ਉਹ ਗੁਜਰੀ ਕੌਣ ਕਹਿੰਦੇ ਨੇ? ਗੋਬਿੰਦ ਪਾਤਸ਼ਾਹ ਕੀ ਕਹਿੰਦੇ ਨੇ? ਉਹ ਗੁਜਰੀ ਤੇਰਾ ਪੁੱਤ ਨਹੀਂ ਹੋਵੇ ਕਿਸੇ ਦਾ ਮੰਗਤਾ। ਇਹ ਮਾਤਾ ਮੈਂ ਕੋਈ ਮੰਗਤਾ ਨਹੀਂ ਹੈ। ਪੁੱਤ ਹੋਵੇ ਕਿਸੇ ਦਾ ਨਾ ਮੰਗਤਾ, ਮੰਗਣ ਦੁਆਰੇ ਕਿਸੇ ਨਾ ਜਾਈਆ। ਕਿਉਂਕਿ ਉਹ ਤਾਂ ਨਿਰਗੁਣ ਆ, ਉਹ ਤਾਂ ਹਮੇਸ਼ਾ ਖੇਡ ਕਰਦਾ ਧਰਤੀ ਤੇ ਸੰਸਾਰ ਨੂੰ ਸੇਧ ਦੇਣ ਵਾਸਤੇ, ਪਰ ਸੰਸਾਰ ਸੇਧ ਤੇ ਨਹੀਂ ਚੱਲਿਆ। ਹਰ ਇੱਕ ਬੋਲ ਕੇ ਚਲਾ ਜਾਊਗਾ ਕਿ ਮੈਂ ਸਿੱਖ ਹਾਂ, ਪਰ ਸਿੱਖ ਦੀ ਡੈਫੀਨੇਸ਼ਨ ਬਹੁਤ ਦੂਰ ਹੈ।
ਮੰਗਣ ਦੁਆਰੇ ਕਿਸੇ ਨਾ ਜਾਈਆ। ਹੁਣ ਥੋੜਾ ਜਿਹਾ ਖੇਲ ਵੇਖਣਾ ਇਸ਼ਾਰੇ ਵਾਲੇ ਜੰਗ ਦਾ। ਜੰਗਜੂ ਗੁਰਮੁਖ ਲੈ ਬਣਾਈਆ। ਜਿਸ ਵੇਲੇ ਗੁਰ ਅਵਤਾਰ ਪੈਗੰਬਰਾਂ ਉੱਤੇ ਵੇਲਾ ਆਇਆ ਤੰਗ ਦਾ, ਤੰਗੀ ਸਕੇ ਨਾ ਕੋਈ ਕੁਟਾਈਆ। ਦੁਨੀਆ ਵਿੱਚ ਝਗੜਾ ਪਿਆ ਭੁੱਖ ਨੰਗ ਦਾ। ਮੇਰਾ ਜੀ, ਅਸੀਂ ਇਹ ਨਹੀਂ ਕਿਹਾ ਕਿ ਬਈ ਤੇਰਾ, ਮੇਰਾ ਕੁਛ ਨਹੀਂ। ਦੁਨੀਆ ਵਿੱਚ ਪਿਆ ਝਗੜਾ ਭੁੱਖ ਨੰਗ ਦਾ, ਭੁੱਖਿਆਂ ਨਾ ਕੋਈ ਰਜਾਈਆ। ਸਤਿਗੁਰੂ ਪਾਤਸ਼ਾਹ ਹੋ ਕੇ ਗਰੀਬਾਂ ਦੇ ਘਰ ਪੁਰਖ ਅਕਾਲ ਫਿਰੇ ਮੰਗਦਾ। ਕਰ ਕਰ ਝੋਲੀ ਡਾਈਆ, ਉਹ ਖੇਲ ਉਹ ਪੂਰੀ ਆਨੰਦ ਦਾ, ਜਿਸ ਦਾ ਆਨੰਦ ਹੱਥ ਕਿਸੇ ਨਾ ਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਇਹ ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਇਹ ਹੈ ਕੀ? ਹਰ ਇੱਕ ਵੀਰ ਭੈਣ ਭਰਾ ਇੱਥੇ ਜਿਹੜਾ ਵੀ ਆ ਰਿਹਾ ਬੋਲ ਕੇ ਜਾ ਰਿਹਾ, ਜੋਤੀ ਆਤਮਾ ਜੋਤ ਪਰਮਾਤਮਾ, ਸਰਬ ਆਤਮਾ ਦਾ ਪਰਮਾਤਮਾ ਆਪ ਆਪਣੀ ਕਿਰਪਾ ਕਰਕੇ ਇਹ ਗੱਲ ਕਰ ਰਹੇ ਆ। ਇਹ ਜੋ ਆਪ ਸੁਣ ਰਹੇ ਹੋ, ਇਹ ਉਸਨੇ ਗੱਲ ਕੀਤੀ ਆ ਕਿ ਮਾਤ ਲੋਕ ਦੇ ਵਿੱਚ। ਗੁਜਰੀ ਕਿਹਾ ਗੋਬਿੰਦ ਮੇਰੇ ਆ ਨੇੜੇ, ਤੈਨੂੰ ਦਿਆਂ ਦਰਸਾਈਆ। ਪੂਰੀ ਨੰਦ ਨੂੰ ਪਏ ਘੇਰੇ, ਜੋਰ ਦੁਸ਼ਮਨ ਰੇ ਜਨਾਈਆ। ਗੁਰ ਗੁਰਮੁਖ ਵੇਖ ਤੇਰੇ ਕਿਹੜੇ ਕਿਹੜੇ ਬੈਠੇ ਵੱਲ ਵਧਾਈਆ। ਕਿਹਨੇ ਕਿਹਾ? ਮਾਤਾ ਗੁਜਰ ਕੌਰ ਜੀ ਨੇ ਗੋਬਿੰਦ ਪਾਤਸ਼ਾਹ ਨੂੰ ਕਿਹਾ। ਗੋਬਿੰਦ ਕਿਹਾ ਮੇਰੇ ਦੋ ਚਾਰ ਬਥੇਰੇ, ਉਹਨੂੰ ਬਹੁਤਿਆਂ ਦੀ ਲੋੜ ਨਹੀਂ। ਅਕਾਲ ਪੁਰਖ ਨੇ ਵੀ ਇੱਥੇ ਆ ਕੇ ਇਹ ਕਹਿਤਾ ਕਿ ਜਿੰਨੇ ਛੱਡ ਕੇ ਜਾਣਾ ਮੈਨੂੰ ਜਾ ਸਕਦਾ ਹੈ, ਮੈਨੂੰ ਦੋ ਚਾਰ ਹੀ ਬਥੇਰੇ ਹੈ, ਦੋ ਚਾਰ। ਗੋਬਿੰਦ ਕਿਹਾ ਮੇਰੇ ਦੋ ਚਾਰ ਬਥੇਰੇ, ਜਿਨ੍ਹਾਂ ਦੇ ਮੇਰੇ ਨਾਲ ਨਵੇੜੇ, ਉਹਨਾਂ ਨੂੰ ਮਾਰ ਮੁਕਾਵੇ ਹੁਕਮ ਕਿਹੜੇ। ਉਹਨਾਂ ਨੂੰ ਕੌਣ ਮਾਰ ਦੂਗਾ? ਜੇ ਉਸ ਦੇ ਪੈਰ ਵਿੱਚ ਹੋਵੇਗਾ ਕੋਈ ਸਿੱਖ, ਉਸ ਨੂੰ ਕੋਈ ਮਾਰ ਨਹੀਂ ਸਕਦਾ। ਉਸ ਦੇ ਉੱਪਰ ਹਮੇਸ਼ਾ ਅਕਾਲ ਪੁਰਖ ਦਾ ਹੱਥ ਰਹਿੰਦਾ ਹੈ।
ਹੁਕਮ ਦਾ ਮਾਲਕ ਪੁਰਖ ਅਕਾਲ ਨਜ਼ਰੀ ਆਈਆ, ਜਿਹੜੇ ਚੜ੍ਹ ਗਏ ਮੇਰੇ ਵਿਹੜੇ, ਉਸਦੇ ਵਿਹੜੇ ਆਪਾਂ ਚੜ੍ਹੀਏ ਤਾਂ ਸਹੀ ਅਕਾਲ ਪੁਰਖ ਦੇ। ਜਿਹੜੇ ਚੜ੍ਹ ਗਏ ਮੇਰੇ ਵਿਹੜੇ, ਉਹ ਵਸਦੇ ਸਦਾ ਸਾਹਿਬ ਦੇ ਨੇੜੇ। ਉਹ ਸਦਾ ਉਸਦੇ ਨਜ਼ਦੀਕ ਰਹਿੰਦੇ ਹਨ, ਜਿਹੜੇ ਅਕਾਲ ਪੁਰਖ ਦੇ ਪਹਿਰੇ ਵਿੱਚ ਰਹਿੰਦੇ ਹਨ। ਜਿਹੜੇ ਚੜ੍ਹ ਗਏ ਮੇਰੇ ਵਿਹੜੇ, ਉਹ ਵਸਦੇ ਸਦਾ ਸਾਹਿਬ ਦੇ ਨੇੜੇ, ਘੇਰੇ ਵਿੱਚ ਕਦੇ ਨਾ ਆਈਆ। ਉਹ ਕਦੇ ਘੇਰੇ ਵਿੱਚ ਨਹੀਂ ਆਉਂਦੇ, ਕਦੇ ਰਾਏ ਧਰਮ ਦੀ ਜੇਲ੍ਹ ਦੇ ਵਿੱਚ ਨਹੀਂ ਕਦੇ ਹੋ ਜਾਂਦੇ। ਉਹ ਹਮੇਸ਼ਾ ਅਕਾਲ ਪੁਰਖ ਦੇ ਚਰਨਾਂ 'ਚ ਰਹਿ ਜਾਂਦੇ। ਗੁਜਰੀ ਕਹੇ ਗੋਬਿੰਦ, ਇਹਨਾਂ ਦਾ ਕਦੋਂ ਹੋਣਾ ਓਤਰਿਆਂ ਦਾ ਸਿਆਪਾ, ਸਫਾ ਦੇ ਮਿਟਾਈਆ। ਗੋਬਿੰਦ ਕਿਹਾ ਮੈਨੂੰ ਨਾਲ ਲੈ ਕੇ ਆਉਣ ਦੇ ਆਪਣਾ ਬਾਪਾ, ਮੈਨੂੰ ਆਪਣਾ ਬਾਪ ਲੈ ਕੇ ਤਾਂ ਆਉਣ ਦੇ, ਮੈਂ ਫਿਰ ਇਹ ਸਭ ਦੀ ਮੈਂ ਸਾਫ ਸਫਾਈ ਕਰ ਦੇਣਾ। ਉਸ ਅਕਾਲ ਪੁਰਖ ਨੇ ਇਕਵੰਜਾ ਸੌ ਭਰਤੀ ਕੀਤਾ ਹੈ, ਇਕਵੰਜਾ ਸੌ। ਇਹ ਸਾਰੀ ਹਰ ਸੰਗਤ ਵੀ, ਬਾਹਰ ਤੋਂ ਆਈਆਂ ਭੈਣਾਂ ਵੀ, ਇਸ ਅਕਾਲ ਪੁਰਖ ਨੇ ਮਾਤ ਲੋਕ ਦੇ ਵਿੱਚ ਪ੍ਰਗਟਾਵਾ ਕਰਕੇ ਇਕਵੰਜਾ ਸੌ ਭਰਤੀ ਉਹ ਗੁਰਸਿੱਖ ਕਰਿਆ ਹੈ ਜਿਹੜੇ ਉਸ ਦੇ ਹਨ। ਔਰ ਗਿਆਰਾਂ ਲੱਖ ਨੂੰ ਮਾਣ ਉਸ ਨੇ ਦੇ ਦਿੱਤਾ ਹੈ। ਸੰਸਾਰ ਨੇ ਖਤਮ ਹੋਣਾ ਹੈ ਤਾਂ ਗਿਆਰਾਂ ਲੱਖ ਨੂੰ ਹੀ ਮਾਣ ਮਿਲਣਾ ਹੈ ਓਨਲੀ ਪੂਰੀ ਵਰਲਡ ਦੇ ਵਿੱਚੋਂ। ਕੋਸ਼ਿਸ਼ ਕਰਨੀ ਹੈ ਅਸੀਂ ਗਿਆਰਾਂ ਲੱਖ ਦੇ ਵਿੱਚ ਆ ਜਾਈਏ, ਆ ਜਾਈਏ, ਇਹ ਕੋਸ਼ਿਸ਼ ਕਰਨੀ ਹੈ ਸਭ ਨੇ। ਗੋਬਿੰਦ ਕਿਹਾ ਮੈਨੂੰ ਨਾਲ ਲੈ ਕੇ ਆਉਣ ਦੇ ਆਪਣਾ ਬਾਪਾ, ਜਿਸ ਦੀ ਆਪਾਂ ਭੇਟ ਕਰਾਈ ਆ, ਅਜੇ ਮੈਂ ਉਸ ਦਾ ਨਿੱਕਾ ਜਿਹਾ ਕਾਕਾ, ਮੈਂ ਹਲੇ ਤਾਂ ਛੋਟਾ ਜਿਹਾ ਕਾਕਾ ਹਾਂ। ਕਾਇਆ ਕੰਚਨ ਅੰਦਰ ਡੇਰਾ ਲਾਈਆ। ਗੁਜਰੀ ਕਿਹਾ ਦੱਸ ਕਿਸ ਤਰ੍ਹਾਂ ਭੁੱਲਣਾ, ਭੁੱਲ ਵਿੱਚ ਹੋਵੇ ਲੁਕਾਈਆ। ਗੋਬਿੰਦ ਕਿਹਾ ਬਿਨਾਂ ਗੁਰਮੁਖਾਂ ਤੋਂ ਸਾਚੇ ਕੰਡੇ ਕਿਸੇ ਨਹੀਂ ਤੁਲਣਾ। ਬਿਨਾਂ ਗੁਰਮੁਖਾਂ ਤੋਂ ਹੋਰ ਨਹੀਂ, ਕੰਡੇ ਹੱਥ ਨਾ ਕੋਈ ਰਖਾਈਆ। ਬਿਨਾਂ ਸਤਿਗੁਰ ਸ਼ਬਦ ਕਿਸੇ ਦਾ ਪੈਣ ਪੈਣਾ ਨਹੀਂ ਮੁੱਲਣਾ। ਸਤਿਗੁਰ ਸ਼ਬਦ ਦੇ ਬਿਨਾਂ ਕਿਸੇ ਦਾ ਮੁੱਲ ਨਹੀਂ ਪੈਣਾ, ਡਾਇਰੈਕਟ ਉਸ ਨੂੰ ਵੀ ਨਹੀਂ ਮਿਲ ਸਕਦਾ ਕੋਈ। ਇਹ ਵਿਚੋਲਾ ਹੈ ਸਤਿਗੁਰ ਸ਼ਬਦ। ਦੀਨ ਦੁਨੀ ਦੇ ਦੁਹਾਈਆ, ਇੱਕ ਜਗਤ ਵਿਕਾਰੀ ਅੰਧੇਰ ਚੁੱਲਣਾ, ਚਾਰੋਂ ਕੂੰਟ ਦੇ ਹਿਲਾਈਆ। ਗੁਜਰੀ ਕਿਹਾ ਕਿੱਡਾ ਸੋਹਣਾ ਪੁਰੀ ਆਨੰਦ, ਸੋਹਣਾ ਦਿੱਤਾ ਬਣਾਈਆ। ਅੱਜ ਕਰ ਦਰਵਾਜ਼ੇ ਬੰਦ। ਜੁਦਾਈ ਹੋਣੀ ਸੀ, ਕੀ ਕਿਹਾ? ਅੱਜ ਕਰ ਦਰਵਾਜ਼ੇ ਬੰਦ, ਕੀਤੀ ਸਰਬ ਜੁਦਾਈਆ। ਗੋਬਿੰਦ ਕਿਹਾ ਉਹ ਜਗਤ ਮਾਤਾ। ਕੀ ਕਿਹਾ ਮਾਤਾ ਗੁਜਰੀ ਜੀ ਨੂੰ? ਜਗਤ ਮਾਤਾ। ਗਈਏ ਗਾਈਏ ਉਸੇ ਦਾ ਛੰਦ, ਤੂੰ ਮੇਰਾ ਮੈਂ ਤੇਰਾ, ਦੂਜਾ ਨਜ਼ਰ ਕੋਈ ਨਾ ਆਈਆ। ਜਿਸ ਨੇ ਦਿੱਤਾ ਇਹ ਜੀਉ ਪਿੰਡ, ਪੰਜ ਤੱਤ ਕਰੀ ਕੁੜਮਾਈਆ। ਇਹ ਤੱਤਾਂ ਵਾਲੀ ਤੇਰੇ ਪਿੱਛੇ ਭੇਜ ਦੇਣੀ ਆਪਣੀ ਜਿੰਦ। ਇਹ ਤੱਤਾਂ ਵਾਲੀ ਤੇਰੇ ਪਿੱਛੇ ਭੇਜ ਦੇਣੀ ਆਪਣੀ ਜਿੰਦ। ਜ਼ਿੰਦਗੀ ਗੁਰਮੁਖਾਂ ਲੇਖੇ ਆਈਆ। ਉਹ ਗੋਬਿੰਦ ਪਾਤਸ਼ਾਹ ਜੀ ਨੇ ਉਹ ਸਾਰੀ ਖੇਡ ਆਪਣੇ ਭਗਤਾਂ ਵਾਸਤੇ ਕੀਤੀ ਹੈ। ਤੇ ਜੇ ਅੱਜ ਭਗਤ ਵੀ ਸੱਚੇ ਰਾਹ ਤੇ ਨਾ ਚੱਲੇ ਤਾਂ ਫਿਰ ਕਿੰਨਾ ਅਫਸੋਸ ਹੋਊਗਾ ਉਸ ਬਾਪ ਨੂੰ ਵੀ। ਫੇਰ ਪ੍ਰਗਟ ਹੋ ਕੇ ਆਉਣਾ ਵਿੱਚ ਹਿੰਦ, ਹਿੰਦੂ ਤੁਰਕ ਦਾ ਲੇਖਾ ਦੇਣਾ ਮੁਕਾਈਆ। ਜਿਹੜੀ ਰਬਾਬ ਸਤਿਗੁਰੂ ਨਾਨਕ ਵਜਾਈ ਕਿੰਗ, ਕਿੰਗਰੇ ਕਿੰਗਰੇ ਦੇਣੀ ਖੜਕਾਈਆ। ਜਗਤ ਮਾਤਾ ਇੱਕ ਗੱਲ ਪਹਿਲੋਂ ਮੇਰੀ ਸਾਰਿਆਂ ਕਰਨੀ ਨਿੰਦ। ਮੇਰੀ ਸਭ ਨੇ ਕੀ ਕਰਨੀ ਹੈ? ਨਿੰਦ ਕਰਨੀ ਹੈ। ਤਾਂ ਆਪਾਂ ਨਿੰਦਾ ਹੀ ਕਰ ਰਹੇ ਹਾਂ, ਉਸ ਦੇ ਹੁਕਮ ਤੇ ਨਹੀਂ ਚੱਲ ਰਹੇ ਸੀ। ਨਿੰਦਕ ਬਣੇ ਲੁਕਾਈਆ। ਜਿਸ ਵੇਲੇ ਮੇਰਾ ਮਾਲਕ ਪੁਰਖ ਅਕਾਲ ਹੁਕਮ ਦੇਵੇ ਮਰਹਿੰਦ, ਫਰਮਾਨ ਤੁਰ ਫਰਮਾਨ ਤੁਰ ਵਡਿਆਈਆ। ਫੇਰ ਨਾ ਮੈਨੂੰ ਨਾ ਮੇਰੇ ਭਗਤਾਂ ਨੂੰ ਕਿਸੇ ਨੂੰ ਰਹੇ ਕੋਈ ਨਾ ਚਿੰਦ, ਚਿੰਤਾ ਦੇਣੀ ਗਵਾਹੀਆ। ਅੱਗੇ ਹੁਣ ਮਾਤਾ ਗੁਜਰੀ ਜੀ ਕੀ ਕਹਿੰਦੇ ਹੈ ਨਾ, ਦੋ ਤਿੰਨ ਲਾਈਨਾਂ ਹੋ ਰਿਹਾ। ਗੁਜਰੀ ਕਿਹਾ ਦੱਸ ਕਿਹੜੇ ਚੱਲੀਏ ਰਾਹ। ਗੋਬਿੰਦ ਪਾਤਸ਼ਾਹ ਨੂੰ ਕਹਿੰਦੇ ਹਨ ਕਿ ਦੱਸ ਹੁਣ ਕਿਹੜੇ ਰਾਹ ਚੱਲੀਏ। ਗੁਜਰੀ ਕਹੇ ਦੱਸ ਕਿਹੜੇ ਚੱਲੀਏ ਰਾਹ, ਰਸਤਾ ਦੇ ਸਮਝਾਈਆ। ਗੋਬਿੰਦ ਪਿੱਛਾ ਲਿਆ ਪਵਾ, ਹਾਂ ਹੂੰ ਨਾ ਕੋਈ ਸੁਣਾਈਆ। ਕੀ ਕਿਹਾ ਗੋਬਿੰਦ ਪਾਤਸ਼ਾਹ ਜੀ ਨੇ ਮਾਤਾ ਗੁਜਰ ਕੌਰ ਨੂੰ? ਜਿੱਧਰ ਖੜੇ ਬੇਪਰਵਾਹ, ਉਧਰ ਜਾਣਾ ਚਾਈ ਚਾਈਆਂ।
ਮੈਂ ਅੱਜ ਤੋਂ ਉਸੇ ਦੀ ਭੇਟਾ ਦਿੱਤਾ ਕਰਾ, ਆਪਣਾ ਸੰਗ ਨਾ ਕੋਈ ਬਣਾਈਆ। ਗੁਜਰੀ ਕਿਹਾ ਇਹ ਕੀ ਦੱਸਿਆ ਹਾਲ, ਪੁੱਛ ਪੁੱਛ ਦਿੱਤੀ ਲਗਾਈਆ। ਵੇਖੀ ਮੈਨੂੰ ਅੱਖਾਂ ਨਾਲ ਨਾ ਦੇਵੀਂ ਵਖਾਲ, ਮੈਥੋਂ ਝੱਲੇ ਨਾ ਜਾਏ ਜੁਦਾਈਆ। ਜਦੋਂ ਬੱਚੇ ਨੀਹਾਂ ਹੇਠ ਚਿਣਨੇ ਸੀ, ਉਹ ਅਕਾਲ ਪੁਰਖ ਪਰਮਾਤਮਾ ਨੇ ਗੋਬਿੰਦ ਪਾਤਸ਼ਾਹ ਨੂੰ ਪਹਿਲੇ ਹੀ ਕੌਲ ਕਰਾਰ ਹੋਏ ਸਨ। ਫਿਰ ਗੋਬਿੰਦ ਪਾਤਸ਼ਾਹ ਨੇ ਮਾਤਾ ਗੁਜਰ ਕੌਰ ਨੂੰ ਦੱਸਿਆ ਤਾਂ ਮਾਤਾ ਗੁਜਰ ਕੌਰ ਕੀ ਕਹਿੰਦੇ ਹਨ? ਗੋਬਿੰਦ, ਮੈਥੋਂ ਝੱਲੇ ਨਹੀਂ ਜਾਣੇ, ਪਰ ਮੈਨੂੰ ਤੇਰੀ ਅੱਖਾਂ ਨਾਲ ਨਾ ਵਿਖਾਲ ਦੇਵੀਂ, ਇਹ ਹਾਲ ਨਾ ਵਿਖਾਲ ਦੇਵੀਂ। ਵੇਖੀ ਮੈਨੂੰ ਅੱਖਾਂ ਨਾਲ ਨਾ ਦੇਈਂ ਵਖਾਲ, ਮੈਥੋਂ ਝੱਲੇ ਨਾ ਜਾਏ ਜੁਦਾਈਆ। ਗੋਬਿੰਦ ਕਿਹਾ ਛੱਡ ਦੇ ਕੂੜਾ ਜੰਜਾਲ, ਮਮਤਾ ਮੋਹ ਨਾ ਕੋਈ ਵਧਾਈਆ। ਧੁਰ ਦਾ ਹੁਕਮ ਲੈਣਾ ਭਾਲ, ਪਾਲ ਸਿੰਘ ਦਾ ਲੇਖਾ ਫੇਰ ਬਣਾਈਆ। ਤੱਤਾਂ ਵਾਲਾ ਉਸੇ ਦਾ ਵਾਲ, ਵਨ ਬਹਾਦਰ ਤੇਗ ਚਲਾਈਆ। ਫੇਰ ਫਲ ਲੱਗੇ ਸਾਚੇ ਡਾਲ, ਡਾਲੀ ਡਾਲੀ ਰੰਗ ਚੜਾਈਆ। ਜਿਸ ਵੇਲੇ ਕਲਯੁਗ ਸਭ ਦੇ ਸਿਰ ਤੇ ਕੂਕੇ ਕਾਲ। ਜਿਹਦੀ ਘਰ ਵਿੱਚ ਬਣਦੀ ਨਹੀਂ ਉਹ ਕਲਯੁਗ ਆ, ਜਿਹਦੀ ਆਂਢ ਗੁਆਂਢ ਚ ਨਹੀਂ ਬਣਦੀ ਉਹ ਵੀ ਕਲਯੁਗ ਆ, ਜਿਹਦੀ ਸਿੱਖਾਂ ਚ ਨਹੀਂ ਬਣਦੀ ਉਹ ਵੀ ਕਲਯੁਗ ਆ। ਤਾਂ ਹੋਰ ਅਸੀਂ ਕਲਯੁਗ ਦੂਏ ਪਾਸੇ ਨਹੀਂ ਲੱਭਣ ਜਾਣਾ। ਜਦ ਮੇਰੀ ਮੇਰੇ ਨਾਲ ਨਹੀਂ ਬਣਦੀ, ਭਰਾ ਨਾਲ ਨਹੀਂ ਬਣਦੀ, ਬਾਪ ਨਾਲ ਨਹੀਂ ਬਣਦੀ, ਤਾਂ ਇਸ ਤੋਂ ਵੱਡਾ ਕਲਯੁਗ ਹੋਰ ਕੋਈ ਨਹੀਂ ਹੈ। ਇਹੀ ਕਲਯੁਗ ਹੈ। ਕੀ ਕਿਹਾ ਗੋਬਿੰਦ ਪਾਤਸ਼ਾਹ ਜੀ ਨੇ? ਜਿਸ ਵੇਲੇ ਕਲਯੁਗ ਸਭ ਦੇ ਸਿਰ ਤੇ ਕੂਕੇ ਕਾਲ, ਹੁਕਮ ਸਾਰੇ ਜਾਣ ਭੁਲਾਈਆ। ਸਾਰੇ ਹੁਕਮ ਭੁੱਲ ਗਏ। ਬਸ ਅਸੀਂ ਕੀ ਕਹਿਣਾ ਜੀ, ਮੈਨੂੰ ਪਤਾ ਜੋ ਅੱਜ, ਬਸ ਤੈਨੂੰ ਕੁਛ ਨਹੀਂ ਪਤਾ। ਹੁਕਮ ਸਾਰੇ ਜਾਣ ਭੁਲਾਈਆ, ਧਰਮ ਰਹੇ ਨਾ ਕਿਸੇ ਧਰਮਸ਼ਾਲ, ਗੁਰਦੁਆਰ ਦੁਆਰ ਨਾ ਕੋਈ ਵਡਿਆਈਆ। ਕਿਸੇ ਕੰਮ ਨਾ ਆਵੇ ਢਾਲ ਤਲਵਾਰ, ਗੋਬਿੰਦ ਕਿਹਾ ਮੇਰਾ ਬਚਨ ਕੋਈ ਨਾ ਸਕੇ ਪਾਲ, ਸੱਚ ਰੂਪ ਨਾ ਕੋਈ ਸਮਾਈਆ।
ਸ੍ਰਿਸ਼ਟੀ ਦੀ ਦ੍ਰਿਸ਼ਟੀ ਹੋਈ ਬੇਹਾਲ, ਸਾਰੀ ਸ੍ਰਿਸ਼ਟੀ ਬੇਹਾਲ ਹੋ ਗਈ। ਨਾਮ ਸਾਰੇ ਜਪ ਜਪ ਲੈਂਦੇ ਆ, ਪਰ ਉਸ ਦੇ ਅਸੂਲ ਤੇ ਕੋਈ ਵੀ ਨਹੀਂ ਹੈ। ਅਸੂਲ ਹੀ ਪਰਮੇਸ਼ਰ ਹੈ, ਅਸੂਲ ਹੀ ਪ੍ਰਮਾਤਮਾ ਹੈ। ਸ੍ਰਿਸ਼ਟੀ ਹੋਏ ਬੇਹਾਲ, ਚਾਰੋਂ ਕੂੰਟ ਕੂਕ ਕਰਲਾਈਆ। ਜਿਹੜਾ ਸਤਿਗੁਰ ਸ਼ਬਦ ਦਲਾਲ, ਉਹ ਮੇਰਾ ਰੂਪ ਨਜ਼ਰੀ ਆਈਆ। ਭਗਤ ਸੁਹੇਲੇ ਲੈ ਭਾਲ, ਚੁਰਾਸੀ ਵਿੱਚੋਂ ਲੈ ਉਠਾਲ, ਸਭ ਦਾ ਪੂਰਾ ਕਰੇ ਸਵਾਲ। ਜੋ ਸਵਾਲੀ ਦਰ ਤੇ ਆਈਆ, ਗੁਰ ਅਵਤਾਰ ਪੈਗੰਬਰਾਂ ਰਹੇ ਨਾ ਕੋਈ ਮਜਾਲ, ਸਿਰ ਸਕੇ ਨਾ ਕੋਈ ਉਠਾਈਆ। ਜਿਹੜਾ ਉਸਦੇ ਪੈ ਦੇ ਵਿੱਚ ਰਹਿੰਦਾ, ਫਿਰ ਕਿਸੇ ਦੀ ਕੋਈ ਪਾਵਰ ਨਹੀਂ ਰਹਿ ਜਾਂਦੀ ਕਿ ਕੋਈ ਸਿੱਖ ਨੂੰ ਆ ਕੇ, ਕਲਯੁਗ ਵੀ ਉਸ ਦੇ ਨੇੜੇ ਨਹੀਂ ਆਉਂਦਾ। ਜਿੱਥੇ ਤੂੰ ਮੇਰਾ ਮੈਂ ਤੇਰਾ ਸਾਂਝਾ ਵਜੇ ਤਾਲ, ਤਲਵਾੜਾ ਇੱਕੋ ਦੇ ਵਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਕਰਨੀ ਕਾਰ ਕਮਾਈਆ। ਸੋ ਹਰ ਸੰਗਤ ਜੀਓ, ਇਹ ਸੁਣਿਆ ਆਪ ਜੀ ਨੇ ਲੇਖ, ਇੱਕ ਸਿੱਖ ਦੀ ਡੈਫੀਨੇਸ਼ਨ ਬਹੁਤ ਉੱਚੀ ਹੁੰਦੀ ਹੈ। ਔਰ ਜਿਹੜੀਆਂ ਮੇਰੀਆਂ ਬੀਬੀਆਂ ਅੱਜ ਇੱਥੇ ਆਈਆਂ ਹਨ, ਜਿਨ੍ਹਾਂ ਨੇ ਇਸ ਸਾਹਿਬ ਨੂੰ ਨਮਸਕਾਰ ਕੀਤੀ ਹੈ ਆਪਣੇ ਅੰਦਰ ਤੋਂ ਤਨੋਂ ਮਨੋਂ, ਦੇਖਮ ਦੇਖੀ ਨਹੀਂ, ਜਿਹੜੀਆਂ ਮੇਰੀਆਂ ਬੀਬੀਆਂ, ਮੇਰੇ ਵੀਰ, ਮੇਰੇ ਭੈਣ ਭਰਾ ਜਿਹੜੇ ਇੱਥੇ ਆਏ ਸਨ, ਉਹਨਾਂ ਨੇ ਇਸ ਸਾਹਿਬ ਨੂੰ ਅਗਰ ਨਮਸਕਾਰ ਦਿਲੋਂ ਕੀਤੀ ਹੈ, ਉਹ ਅੱਜ ਕੀ ਲੈ ਕੇ ਜਾਣਗੇ? ਦੋ ਲਾਈਨਾਂ। ਇਹ ਸਤਿਗੁਰ ਅਕਾਲ ਪੁਰਖ ਤੇ ਗੋਬਿੰਦ ਨੇ ਇੱਕੋ ਆ ਕੇ ਰੂਪ ਧਰਿਆ ਮਾਤ ਲੋਕ ਦੇ ਵਿੱਚ। ਜਿਸ ਦਾ ਹਿਰਦਿਓਂ, ਜਿਸ ਦਾ ਇੱਕ ਵਾਰ ਹਿਰਦਿਓਂ ਸੀਸ ਗਿਆ ਚੁੱਕ, ਜਿਸ ਨੇ ਹਿਰਦਿਓਂ ਸੀਸ ਝੁਕਾਇਆ ਇੱਕ ਵਾਰ, ਉਸ ਦਾ ਅਣਚੱਕ ਹੋ ਕੇ ਪੈਂਡਾ ਦਿਆਂ ਮੁਕਾਈਆ। ਜਿਸ ਨੇ ਹਿਰਦਿਓਂ ਇੱਕ ਵਾਰ ਮੈਨੂੰ ਸੀਸ ਨਿਵਾ ਲਿਆ, ਤਾਂ ਉਸ ਦਾ ਵੀ ਮੈਂ ਅਣਚੱਕ ਹੋ ਕੇ ਪੈਂਡਾ ਖਤਮ ਕਰ ਦਿਆਂਗਾ। ਮਾਤ ਲੋਕ ਚੋਂ ਬੂਟਾ ਪੁੱਟ ਸੱਚਖੰਡ ਦੇਵਾਂ ਲਗਾਈਆ। ਉਹਦਾ ਮੈਂ ਮਾਤ ਲੋਕ ਚ ਬੂਟਾ ਪੁੱਟ ਕੇ ਕਿੱਥੇ ਲਾ ਦੇਣਾ ਹੈ? ਸੱਚਖੰਡ ਦੇ ਵਿੱਚ। ਜੋ ਲੋਕ ਲੱਜਿਆ ਵਿੱਚ ਗਏ ਰੁਕ, ਕਿ ਮੈਂ ਪਤਾ ਨਹੀਂ ਕਿਹਨੂੰ ਮੱਥਾ ਟੇਕਣ ਲੱਗਿਆ। ਜੋ ਲੋਕ ਲੱਜਿਆ ਵਿੱਚ ਗਏ ਰੁਕ, ਲੱਖ ਚੁਰਾਸੀ ਦੇਵਾਂ ਪਵਾਈਆ। ਮੈਂ ਲੱਖ ਚੁਰਾਸੀ ਵਿੱਚ ਪਾ ਦਿਆਂਗਾ। ਸੋ ਆਏ ਹੋਏ ਭਗਵਾਨ ਦਾ ਬਹੁਤ ਬਹੁਤ ਧੰਨਵਾਦ। ਉਸ ਅਕਾਲ ਪੁਰਖ ਨੇ ਅਪਰ ਅਪਾਰ ਕਿਰਪਾ ਕੀਤੀ ਹੈ। ਉਹ ਜੋ ਜੈਕਾਰਾ ਹੈ, ਇਹ ਪੰਜ ਵਾਰ ਸਵੇਰੇ ਲਗਾਣਾ ਹੈ, ਪੰਜ ਵਾਰ ਸ਼ਾਮ ਨੂੰ ਲਗਾਣਾ ਹੈ।
ਔਰ ਆਪ ਜੀ ਨੂੰ ਉਸ ਪਰਮਾਤਮਾ ਦਾ ਦਰਸ ਦੇ ਦੀਦਾਰ ਮੰਗਣਾ ਹੈ, ਉਹ ਪਰਮਾਤਮਾ ਆਪੇ ਤੁਹਾਨੂੰ ਆ ਕੇ ਦਰਸ ਦਊਗਾ। ਇਹ ਜੈਕਾਰੇ ਜਿਹੜੀ ਪਾਵਰ ਹੈ, ਸਿੱਧੀ ਚੁਰਾਸੀ ਜਿਹੜੀ ਹੈ ਕੱਟੀ ਜਾਂਦੀ ਹੈ। ਸੋ ਮੈਂ ਮਾਫੀ ਚਾਹਾਂਗਾ ਕੋਈ ਸ਼ਬਦ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਸਮਾਂ ਦੋ ਚਾਰ ਮਿੰਟ ਵੱਧ ਹੋ ਗਿਆ, ਮੈਂ ਸਾਰਿਆਂ ਤੋਂ ਮਾਫੀ ਚਾਹਾਂਗਾ, ਹਜ਼ੂਰ ਸ਼ਹਿਨਸ਼ਾਹ ਤੋਂ ਵੀ ਮਾਫੀ ਚਾਹਾਂਗਾ। ਪੰਜ ਜੈਕਾਰਿਆਂ ਦਾ ਉੱਚੀ ਆਵਾਜ਼ ਸਾਥ ਦਿਓ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।